ਕੰਮ ਕਰਦੇ ਜੇ ਮੈਂ 프ਰਾਂਟ ਦਾ 11000 ਫੁੱਟ ਦਾ ਛਟਕਾ ਲੱਗਿਆ। ਹੂੰ ਛਟਕਾ ਲੱਗਣ ਸਾਰੀ ਮੈਂ ਜਾਨੀ ਮੰਨ ਲੂ 17 ਕੋ ਫੁੱਟ ਦੇ ਰੀ ਰੀ ਤੋਂ ਟੋੜੀਗੇ। ਦੇਖਦੇ ਸਾਰੀ ਮੇਰੀ ਰੇਡ ਜੱਟ ਕਰੇ ਕਰਦੀ। ਹੂੰ ਉਸ ਤੋਂ ਬਾਅਦ ਵੀ ਜਾਨੀ ਮੈਂ ਹੁਣ ਹੁਣ ਤੱਕ ਵੀ ਮੰਜੇ ਤੀਪੀ ਆ। ਚਾਹ ਸੀ ਕਿ ਵੀ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ ਵੀ ਜਿਹੜੀ ਕੁੜੀਆਂ ਨੂੰ ਮੈਂ ਕੀ ਬਣਾਉਣਾ ਚਾਹੁੰਦਾ ਸੀ ਕਿ ਅੱਜ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ। ਕੀ ਕੋਈ ਮਾਪਾ ਕਦੀ ਸੋਚਤਨ ਬੇਜੀਜ ਕਰੇ ਬੱਚੇ ਕਰਨ। ਮੇਂ ਮਾਤਾ ਘੁੱਟੇ ਵਧੀਆ ਪਾਉਂ ਪਰ ਨਹੀਂ ਸਮਾਂ ਉੱਟੂ ਮੇਰੀ ਰੋਟੀ ਪਾਣੀ ਉਹਨਾਂ ਦੇ ਸਹਤੀ ਆ ਮੇਰਾ ਜੋ ਵੀ ਡਾਕਟਰੀ ਕਰਦੇ ਉਹਨਾਂ ਬੱਚਿਆਂ ਨਹੀਂ ਸੰਭਿਆ ਮੈਂ ਮੈਂ ਲੈਟਰਿੰਗ ਬਾਥਰੂਮ ਸਭ ਉਹਨਾਂ ਨੇ ਅੰਦਰੋਂ ਦਾ ਦਰਦ ਛੱਲਿਆ ਜਾਂਦਾ ਵੀ ਮੈਂ ਇਹਨਾਂ ਨੂੰ ਖਵਾਣਾ ਇਹ ਮੈਨੂੰ ਖਵਾ ਰਿਹਾ ਕੋਈ ਰਿਸ਼ਤੇਦਾਰ ਨੇ ਤੁਹਾਡੀ ਸਾਥ ਨਹੀਂ ਦਿੱਤੀ ਕੋਈ ਰਿਸ਼ਤੇਦਾਰ ਵੀ ਇੰਨੇ ਰਿਸ਼ਤੇਦਾਰ ਹੁੰਦੇ ਵੀ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਕਿਸਾ ਲਾਤਾ ਚ ਕੋਈ ਰਿਸ਼ਤੇਦਾਰ ਕੋਈ ਨਹੀਂ ਪੁੱਛਿਆ ਹਾਂ ਮੈਨੂੰ ਪਿੰਡ ਨੇ ਮਦਦ ਜੁਰਾ ਅੱਜ ਵੀ ਉਹਨਾਂ ਦਾ ਸਾਣ ਹੈ ਪਿੰਡ ਦਾ ਬਿਜੇ ਕਿਤੇ ਇਹ ਪੈਸੇ ਉਸ ਸਮੇਂ ਨਾ ਇਕੱਠੇ ਕਰਕੇ ਦਿੰਦੇ ਮੇਰਾ ਆਪਰੇਸ਼ਨ ਵੀ ਨਹੀਂ ਹੋਣਾ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਦਾ ਸਿਟੀ ਹੈਡਲਾਈਨਸ ਲਗਾਤਾਰ ਤੁਹਾਡੇ ਕੋਲ ਇਹੋ ਜਿਹੀਆਂ ਵੀਡੀਓ ਸਾਂਝੀ ਕਰਦੇ ਆ ਜਿਸ ਤੋਂ ਦੇਖ ਕੇ ਕਈ ਵਾਰੀ ਲੋਕਾਂ ਦਾ ਦਿਲ ਪਰ ਜਾਂਦਾ ਤੇ ਕਈ ਵਾਰੀ ਲੋਕ ਸੋਚਦੇ ਨੇ ਵੀ ਰੱਬ ਨੇ ਇਹੋ ਜਿਹਾ ਪਾਣਾ ਕਿਉਂ ਵਰਤਦਾ ਜਿਸ ਤੋਂ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਬਲਾਰ ਦੇ ਵਿੱਚ ਜਿੱਥੇ ਸਾਨੂੰ ਇੱਕ ਫੋਨ ਆਉਂਦਾ ਹੈ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਵੀਰ ਜੁਣੇ ਬਹੁਤ ਜ਼ਿਆਦਾ ਮਜ਼ਬੂਰ ਨੇ ਕਿਉਂਕਿ ਪੜੇ ਲਿਖੇ ਨਹੀਂ ਤੇ ਉਸ ਤੋਂ ਬਾਅਦ ਬਹੁਤ ਸਾਰੇ ਕੰਮ ਵੀ ਕੀਤੇ ਪਰ ਇੱਕ ਅਜੇਹਾ ਪਾਣਾ ਵਰਤ ਗਿਆ ਜਿਸ ਨੂੰ ਲੈ ਕੇ ਅੱਜ 3 ਸਾਲਾਂ ਤੋਂ ਜਿਹੜੇ ਏ ਘਰੇ ਬੈਠੇ ਨੇ ਤਾਂ ਗੱਲਬਾਤ ਕਰਦੇ ਹਾਂ ਮੇਰੇ ਨਾਲ ਮੌਜੂਦ ਨੇ ਭਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਠੀਕ ਹੋ ਭਾਈ ਠੀਕ ਹੈ ਜੀ ਕਿਵੇਂ ਹੋਇਆ ਇਹ ਸਭ ਕਹਿੰਦੇ ਵੀ ਹੱਸਦਾ ਬਸਦਾ ਘਰ ਸੀ ਪਰਿਵਾਰ ਸੀਗਾ ਤੁਹਾਡਾ ਤੇ ਕਿਵੇਂ ਪਾਣਾ ਵਰਤਿਆ ਇਹ ਤੁਹਾਡਾ ਮਸੀ ਕਾਮਕਾਰ ਦੇ ਉਸ ਸਮੇਂ ਵਧੀਆ ਕਮਾਉਂਦਾ ਸੀ ਖਾਂਦਾ ਸੀ ਆਪਦੀ ਤੇ ਕੁਦਰਤੀ ਕੰਮ ਕਰਦੇ ਸਮੇਂ ਫਰਾਂਟ ਦਾ 11000 ਪੂਰਤ ਤੇ ਛਟਕਾ ਲੱਗ ਗਿਆ ਹੂੰ ਛਟਕਾ ਲੱਗਣ ਸਾਰੀ ਮੈਂ ਜਾਨੀ ਮੰਨ ਲੂ 17 ਕੋ ਫੁੱਟ ਦੇ ਇਰੀਏ ਦੇ ਉੱਤੋਂ ਟੁੱਟ ਗਏ ਦੇਗਦੇ ਸਾਰੀ ਮੇਰੀ ਰੇਡ ਦੀ ਸਰਟੀਫਿਕੇਟ ਹੂੰ ਉਸ ਤੋਂ ਬਾਅਦ ਵੀ ਜਾਨੀ ਮੈਂ ਹੁਣ ਹੁਣ ਤੱਕ ਵੀ ਮੰਝੇ ਦਿੱਤੇ ਹੂੰ ਕਮਾਉਣ ਵਾਲਾ ਪਰਿਵਾਰ ਦੇ ਵਿੱਚ ਮੈਂ ਹੀ ਸੀ ਜਾਨੀ ਫਾਦਰ ਸਾਹਿਬ ਹੈਗੇ 70 ਕੋ ਸਾਲ ਦੇ ਨੇ ਹੂੰ ਤੇ 70 ਸਾਲ ਤੋਂ ਬਾਅਦ ਨੂੰ ਥੋੜੀ ਮੋਟੀ ਮੇਰੇ ਨਾਲ ਹੈਲਪ ਕਰਦੇ ਸੀਗੇ ਤੇ ਕੁਮਾਉਣਾ ਦਾ ਕੋਈ ਸਾਧਨ ਹੋਣਾ ਨਹੀਂ ਸੀ। ਹੂੰ ਤੇ ਮੈਂ ਹੀ ਕੁਮਾਉਣਾ ਲਸੀ ਗਿਆ ਤੇ ਤਿੰਨ ਬੇਟੀਆਂ ਨੇ ਮੇਰੀ ਤੇ ਇੱਕ ਬੇਟਾ ਹੂੰ ਯਾਨੀ ਪੰਜ ਮੈਂਬਰ ਨੇ ਮੌਨ ਵਾਲਾ ਘਰ ਮੈਂ ਸੀ। ਸਿਰਫ ਤੁਸੀਂ ਕਮਾਉਂਦੇ ਹੋ, ਕਮਾਉਂਦੇ ਸੀ। ਹੂੰ ਤੇ ਕਰਦਾ ਗੁਜ਼ਾਰਾ ਵੀ ਸਿਰਫ ਤੁਹਾਡੇ ਪੈਸਿਆਂ ਦੇ ਨਾਲ ਹੁੰਦਾ ਸੀਗਾ ਤੇ ਹੁਣ ਕਿਵੇਂ ਹੁੰਦਾ ਫਿਰ? ਬਸ ਹੁਣ ਮੇਨ ਮੜ ਮੋਟੇ ਬੇਟੀ ਆ ਉਹ ਤੋਂ ਕੰਮ ਕਰ ਲੈਂਦੀ ਆ। ਹੂੰ ਜੋ ਕਰ ਗੁਜ਼ਾਰਾ ਕਰਦੇ। ਹੂੰ ਬਾਕੀ ਪਿੰਡ ਦੀ ਮਦਦ ਕੁਛ। ਹੂੰ ਮਾੜ ਮੋٹے ਸਹਜ ਉਹ ਉਧੀ ਰਿਹਾ ਕਾਫੀ ਹੈ ਜਿਹੜੇ ਮਾੜ ਮੋਟੀ ਮਦਦ ਕਰ ਦਿੰਦੇ ਹੂੰ ਵੀ ਉਹਨਾਂ ਦੇ ਸਿਰ ਤੇ ਮਾੜ ਮੋਟਾ ਗੁਜ਼ਾਰਾ ਕਰਦਾ ਚੱਲੀ ਜਾਂਦਾ ਹੂੰ ਪਹਿਲਾਂ ਕੀ ਕਰਦੇ ਸੀ ਜਦੋਂ ਤੁਸੀਂ ਠੀਕ ਸੀਗੇ ਪਹਿਲਾਂ ਠੀਕ ਜੀ ਮੈਂ ਖੁਦ ਆਪਦੀ ਜਾਨ ਰਾਜ ਮਿਸਤਰੀ ਦਾ ਕੰਮ ਕਰਦਾ ਸੀਗਾ ਤੇ ਆਪਦਾ ਵਧੀਆ ਜਾਨੀ ਦਿਹਾੜੀ ਤੋਂ ਤਵੰਧੀਆ ਕਰਦਾ ਸੀਗਾ ਕਰਦਾ ਸਾਰਿਆਂ ਨਾਲ ਵਧੀਆ ਗੁਜ਼ਾਰਾ ਕੀਤਾ ਤੇ ਫਾਦਰ ਸਾਹਿਬ ਵੀ ਮਾਣੀ ਮੋਟੀ ਮੇਲੇ ਹਰਪਾਤੇ ਸੀਗੇ ਤੇ ਪਰ ਹੁਣ ਕੋਈ ਸਥਿਤੀ ਨਹੀਂ ਹੈ ਜੀ ਉਹ ਗਣ ਪਰਿਵਾਰ ਪਾਲਦਾ ਸੀਗਾ ਕਰ ਹੁਣ ਜਾਨੀ ਰਾਹ ਨਹੀਂ ਸੀ ਕੋਈ ਮੋਢੀ ਕਹਿੰਦੇ ਪੜੇ ਲਿਖੇ ਵੀ ਤੁਸੀਂ ਬਹੁਤ ਸੀਗੇ ਵੀ ਤੁਸੀਂ ਕੀ ਕਰਨਾ ਚਾਹੁੰਦੇ ਸੀ ਜ਼ਿੰਦਗੀ ਚ ਯਾਨੀ ਬੀਬੀ ਐ ਸੈਕੰਡ ਯੀਅਰ ਤੋਂ ਛੱਡੀ ਐ ਮੈਂ ਪੜਾਈ ਵੀ ਐਸੇ ਛੱਡਤੀ ਸੀਗੀ ਛੱਡਤੀ ਕਿਉਂਕਿ ਹਾਂ ਆਰਥਿਕ ਤੰਗੀ ਸੀ ਕੁਝ ਤੇ ਘਰ ਦੇ ਖਰਚੇ ਨਹੀਂ ਹਾਲਾਤ ਸੰਭਲ ਰਹੇ ਸੀਗੇ ਤੇ ਨਾ ਸੰਭਲਣਾ ਕਾਰਨ ਕਰਕੇ ਮੈਨੂੰ ਪੜ੍ਹਾਈ ਛੱਡਣੀ ਪਈ ਫਾਦਰ ਸਾਹਿਬ ਨਾਲ ਨੌਕਰੀ ਕੋਈ ਮਿਲਦੀ ਈ ਨਹੀਂ ਸੀ ਤੇ ਫਾਦਰ ਸਾਹਿਬ ਨਾਲ ਹੀ ਫਿਰ ਮੈਂ ਆਪਣਾ ਕੰਮ ਕਰਦੇ ਹੋਏ ਪਹਿਲਾਂ ਦਿਹਾੜੀ ਕਰਨ ਲੱਗੇ ਹਾਂ ਵਾਲੇ ਹੋੜੀ ਤੇ ਰਾਜਮਸਤੀ ਦਾ ਕੰਮ ਸੀ ਹੂੰ ਤੇ ਕੰਮ ਸਿੱਖਣ ਤੋਂ ਬਾਅਦ ਜਣੀ ਐਸਪੀ ਉਹ ਬਧੀਆ ਗੱਜਰ ਕਰਦੇ ਸੀ ਹੂੰ ਤੇ ਬਸ ਆ ਸਮੇਂ ਦਾ ਹੁਣ ਤੁਹਾਨੂੰ ਪਤਾ ਹੀ ਆ ਵੀ ਹਾਲਾਤ ਇਹੋ ਜਿਹੇ ਆਵੇ ਸੀਗੇ ਨਹੀਂ ਕਰਦੇ ਨਗਰ ਤੇ ਸਰਦਾ ਜੀ ਹੂੰ ਤੇ ਇਸ ਤੋਂ ਇਲਾਵਾ ਮੇਰੇ ਕੋਲ ਹੋਰ ਵੀ ਸਾਧਨ ਵੀ ਹੈ ਨਹੀਂ ਸੀ ਹੂੰ ਕਿੰਨੇ ਟਾਈਮ ਤੋਂ ਤੁਸੀਂ ਘਰੇ ਬੈਠੇ ਮੈਂ 3 ਸਾਲ ਤੋਂ ਬੈਠਾ ਹਾਂ ਸਨ 2011 ਤੋਂ 11ਵੇਂ ਮਹੀਨੇ ਤੋਂ ਬੈਠਾ ਹੂੰ ਤੇ ਉਸ ਤੋਂ ਉਸ ਤੋਂ ਸਾਮਾਡ ਮਟਾ ਬੀਟੀ ਹੀ ਕੰਮ ਸੰਭਲਿਆ ਹੂੰ ਕੀ ਕੰਮ ਕਰਦੇ ਆ ਤੁਹਾਡੇ ਹਾਂ ਜੀ ਮਾੜ ਮੁੱਟੀ ਦਿਹਾੜੀ ਦਾ ਉਹੀ ਦਿਹਾੜੀ ਜੋਤਾ ਪਿੰਡ ਪੌਂਡ ਚ ਕੰਮ ਕਰ ਲਿਆ ਜਾਂ ਸ਼ਹਿਰ ਕਰਿਆ ਵੀ ਉਹੀ ਕਰਦੇ ਸੀ ਦਿਹਾੜੀ ਕਦੇ ਸੋਚਿਆ ਸੀਗਾ ਵੀ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ ਵੀ ਜਿਹੜੀ ਕੁੜੀਆਂ ਨੂੰ ਮੈਂ ਕੀ ਬਣਾਉਣਾ ਚਾਹੁੰਦਾ ਸੀਗਾ ਤੇ ਅੱਜ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ ਇਹ ਕੋਈ ਮਾਪੇ ਕਦੇ ਸੋਚਤ ਹਨ ਬੇ ਚੀਜ਼ ਕਰੇ ਬੱਚੇ ਕਰਨ ਮੈਂ ਤਾਂ ਸੋਚੇ ਵਧੀਆ ਪੜ੍ਹਨ ਲਈ ਸਮਾਉਲ ਟੂ ਕੀ ਬਣਾਉਣਾ ਚਾਹੁੰਦੇ ਸੀ ਉਹਨਾਂ ਨੂੰ ਪੜਾਉਣਾ ਬੱਚੇ ਤਾਂ ਬਹੁਤ ਮਾਪੇ ਤਾਂ ਬਹੁਤ ਕੋਸ਼ਿਸ਼ ਕਰਤ ਹੁੰਦੇ ਨੇ ਪਰ ਨਹੀਂ ਸਮਾਂ ਹੁਣ ਮੇਰੇ ਤੋਂ ਵੱਲ ਢੋਹੇ ਤੇ ਬੱਚੇ ਹੁਣ ਆਪਦੇ ਆਪ ਹੀ ਪੜਦੇ ਨੇ ਮਾੜੇ ਮੁੱਠਾ ਗੁਜ਼ਾਰਾ ਕਰੀ ਜਾਂਦੇ ਮੇਰੀ ਰੋਟੀ ਪਾਣੀ ਉਹਨਾਂ ਦੇ ਸਿਰ ਤੇ ਆ ਮੇਰੇ ਜੋ ਵੀ ਡਾਕਟਰੀ ਖਰਚਾ ਉਹਨਾਂ ਬੱਚਿਆਂ ਨੇ ਸਾਂਭਿਆ ਮੈਂ ਤੇ ਮੈਂ ਲੈਟਰਿੰਗ ਬਾਥਰੂਮ ਸਭ ਉਹਨਾਂ ਨੇ ਕਿਉਂ ਮੈਨੂੰ ਇਸ ਤੋਥਲੇ ਮੈਨੂੰ ਮੂਵਮੈਂਟ ਨਹੀਂ ਹੋ ਗਈ ਪੈਰਾਂ ਦੀ ਕਿਸ ਤਰ੍ਹਾਂ ਦੀ ਇਲਾਜ ਬਿਲਕੁਲ ਮੈਂ ਖੜ੍ਹਾ ਨਹੀਂ ਸਕਦਾ ਮੈਂ ਸਾਰ ਇਹਨਾਂ ਕੋ ਸਕੇ ਚੱਕ ਕੇ ਹੀ ਬਿਠਾਉਣਾ ਮੈਨੂੰ ਵੀਲ ਤੇ ਚੱਕ ਕੇ ਹੀ ਛੱਡਦੇ ਨੇ ਬਈ ਇੱਥੇ ਵੀ ਜੇ ਮੈਂ ਆਉਣਾ ਵੀ ਆ ਕਿਤੇ ਬਾਹਰ ਆਉਣਾ ਤਾਂ ਬੱਚੇ ਛੱਡ ਕੇ ਜਾਂਦੇ ਨੇ। ਹੂੰ। ਮਤਲਬ ਤੁਸੀਂ ਆਪ ਕੁਝ ਨਹੀਂ ਕਰ ਪਾਉਂਦੇ ਹੈਗੇ। ਬਸ ਇੱਕ ਰੋਟੀ ਖਾ ਸਕਦਾ। ਹੋਰ ਕੁਝ ਨਹੀਂ ਕਰ ਸਕਦਾ। ਨਾ ਲੈਟਰਨ ਦਾ ਨਾ ਬਾਥਰੂਮ ਦਾ। ਮੇਰੇ ਸਾਰੇ ਬੱਚੇ ਹਾਂ ਤਾਂ। ਜਦੋਂ ਘਰੇ ਬੈਠੇ ਹੁੰਨੇ ਆ ਤੁਸੀਂ ਕੁੜੀਆਂ ਕੰਮ ਤੇ ਜਾਂਦੀਆਂ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ? ਮਹਿਸੂਸ ਕਿਸੇ ਮਾਪੇ ਨੂੰ ਵੀ ਇਹ ਚੰਗਾ ਤਾਂ ਮਹਿਸੂਸ ਹੁੰਦਾ ਹੀ ਨਹੀਂ। ਅੰਦਰੋਂ ਤਾਂ ਦਿਲ ਛੱਲਿਆ ਜਾਂਦਾ। ਵੀ ਮੈਂ ਇਹਨਾਂ ਨੂੰ ਖਵਾਣਾ ਇਹ ਮੈਨੂੰ ਖਵਾ ਰਿਹਾ। ਕੋਈ ਨਹੀਂ ਤੁਹਾਡੇ ਨਾਲ ਪਾਬੂ ਪਾਬੂ ਪਹੁੰਗੇ ਤਾਂ ਦੇਖ ਸਕਦੇ ਹੋ ਕਿ ਪਾਜੀ ਪਾਬੂ ਖੋਗੇ ਅਸੀਂ ਕਰਨੀ ਨਹੀਂ ਚਾਹੁੰਦੇ ਆ ਗੱਲਾਂ ਪਰ ਤੁਹਾਡੇ ਤੱਕ ਪਹੁੰਚਾਣੀ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਬਾਈ ਜੀ ਉਹਨਾਂ ਨੂੰ ਹੈਲਪ ਦੀ ਬਹੁਤ ਜ਼ਰੂਰਤ ਹੈ ਤਾਂ ਦੇਖ ਸਕਦੇ ਹੋ ਕਿ ਪੈਰ ਜਿਹੜੇ ਨੇ ਉਹ ਕਾਫੀ ਸਮਾਂ ਤੋਂ ਜਿਹੜੇ ਨੇ ਉਹ ਖੜੇ ਹੋਏ ਨੇ ਤੇ ਜਿਸ ਤਰ੍ਹਾਂ ਤੁਸੀਂ ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ ਤੇ ਫਿਰ ਉੱਥੇ ਕਿਵੇਂ ਕੰਮ ਕਰਦੇ ਹੋ ਵੀ ਉੱਥੇ ਤਾਂ ਵੀ ਤੁਸੀਂ ਕਰ ਨਹੀਂ ਸਕਦੇ ਨਹੀਂ ਮੈਂ ਜਮੇ ਹੀ ਨਹੀਂ ਕੰਮ ਕਰ ਨਹੀਂ ਸਕਦਾ ਮੈਨੂੰ ਡਾਕਟਰਾਂ ਨੇ ਖੁਦ ਕਹਿ ਦਿੱਤ ਕਿ ਵੀ ਕਹਿੰਦੇ ਜੀ ਜੱਜ ਰੱਬ ਤੋਂ ਕਿ ਜੋ ਠੇ ਵੀ ਖੜਿਆ ਤੂੰ ਤਾਬਦਾ ਹੀ ਤੁਰ ਫਿਰ ਸਕਦਾ ਹੂੰ ਕੰਮ ਨਹੀਂ ਕਰ ਸਕਦਾ ਹਾੜ ਕੰਮ ਨਹੀਂ ਕਰ ਸਕਦਾ ਜੇ ਕਮਾਕੀ ਕਰਦਾ ਸੀ ਪਰ ਉਹ ਹਾੜ ਕੰਮ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਤੇ ਡੈਡੀ ਹੋਣੀ ਡੈਡੀ ਹੋਣੀ ਤਾਂ 70 72 ਸਾਲ ਦੇ ਹੋਗੇ ਉਹਨਾਂ ਨੂੰ ਪਤਾ ਹੀ ਬਿਰਤ ਚਕਾਉਣ ਕੰਮ ਕੋਈ ਹੂੰ ਮਾਪਿਆਂ ਨੂੰ ਵੀ ਹੌਸਲਾ ਬੇਟੇ ਨਾਲ ਹੁੰਦਾ ਮਾਪਿਆਂ ਨੂੰ ਵੀ ਹੌਸਲਾ ਸੀਗਾ ਵੀ ਮੇਰਾ ਮੁੰਡਾ ਵੱਡਾ ਹੋ ਗਿਆ ਤੇ ਹੁਣ ਮੈਨੂੰ ਕਮਾ ਕੇ ਪਰ ਅੱਜ ਉਲਟਾ ਹੋ ਗਿਆ ਵੀ ਇਹ ਜ ਮੁੰਡਾ ਘਰੇ ਬੈਠਾ ਡੈਡੀ ਦੇਖ ਕੇ ਫਿਰ ਕੀ ਸੋਚਦੇ ਹੋਣੇ ਮਾਪਿਆਂ ਨੂੰ ਪਤਾ ਹੀ ਹੈ ਵੀ ਮਾਪਿਆਂ ਨੂੰ ਕੀ ਸੋਚਣਾ ਮਾਪੇ ਦਾ ਅੱਧੇ ਟੁੱਟ ਜਾਂਦੇ ਜਦ ਤੇ ਹਿੱਸੇ ਬਰਾਬਰ ਦੀ ਬਾਹ ਟੁੱਟ ਜੇ ਵੀ ਸਮੇਂ ਤੇ ਮੈਂ ਮਾਪੇ ਕਿਤੇ ਹੋਂਸ ਲਗਾ ਲੈਂਗੇ ਮਾਪੇ ਦੇ ਵੈਸੇ ਅੱਧੇ ਹੋ ਜਾਂਦੇ ਨੇ ਤੇ ਹੁਣ ਕੀ ਕੰਮ ਕਰਦੇ ਹੋ ਤੁਸੀਂ ਗੁਜ਼ਾਰਾ ਕਿਵੇਂ ਕਰਦੇ ਕਰਦੇ ਬਸ ਮੇਰੇ ਬੱਚਿਆਂ ਸਿੱਤੇ ਇਹ ਮਾੜਾ ਮੋਟਾ ਗੁਜ਼ਾਰਾ ਉਹ ਦਿਹਾੜੀ ਧੂੜੀ ਲਾਏ ਆਉਂਦੇ ਤੁਸੀਂ ਕੁਝ ਨਹੀਂ ਕਰਦੇ ਮੈਂ ਬਿਲਕੁਲ ਮੈਂ ਤਾਂ ਕਰੀ ਬਿਲਕੁਲ ਬੈਠਾ ਮੈਂ ਤਾਂ ਬੱਚੇ ਇੱਥੇ ਛੱਟ ਜਾਣਗੇ ਮਾੜਾ ਮੋਟਾ ਬਾਹਰ ਬਹਿ ਜਾਣਾ ਕਿ ਗੱਲ ਚ ਨਹੀਂ ਮੈਂ ਨਹੀਂ ਚ ਕਰਨਾ ਚਾਹੁੰਦੇ ਹੁ ਕੁਝ ਕੁਝ ਕਰਨ ਤਾਂ ਚਾਹਣਾ ਹੀ ਹੈ ਮੈਂ ਕਹਿੰਦਾ ਵੀ ਹੁਣ ਚਲੋ ਜੇ ਮੈਨੂੰ ਸਾਰਾ ਮਹਾਰਾਜ ਨੇ ਬੈਠਾਣਾ ਪੰਜ ਸੱਤ ਘੰਟੇ ਬੈਠਣ ਲਈ ਦਿੱਤਾ ਵੀ ਚਲ ਮੇਰਾ ਕੋਈ ਸਾਧਨ ਜੀ ਬਣਦਾ ਵਾ ਤੇ ਮੈਂ ਆਪਦਾ ਕੋਈ ਫੈਕਟਰੀ ਜੀ ਇੰਡਸਟਰੀ ਚ ਕੋਈ ਕੰਮ ਕਰ ਸਕਦਾ ਬਹਿ ਕੇ ਵੀ ਮੈਨੂੰ ਜੇ ਕੋਈ ਕੰਮ ਹੈ ਜੇ ਸਕਿਉਰਿਟੀ ਗਾਰਡ ਦੇ ਬਾਹਰ ਬੈਠਣ ਦਾ ਮਿਲ ਜੇ ਲੋਕ ਇਸ ਤਰ੍ਹਾਂ ਦੇ ਜਿਵੇਂ ਕਿਸੇ ਨਾਲ ਹੈਂਡੀਕੈਪਡ ਹੋਵੇ ਜਾਂ ਕੋਈ ਵੀ ਇਸ ਤਰ੍ਹਾਂ ਦਾ ਹੋਵੇ ਤੇ ਲੋਕ ਕਦੇ ਕੰਮ ਮੰਗਣ ਜਾਂਦੇ ਤਾਂ ਵੀ ਉਹ ਵੀ ਅਲੱਗ ਤਰੀਕੇ ਦਾ ਵੀ ਬਿਹਾਲ ਕਰ ਕਰਦੇ ਆ ਤੁਹਾਡੇ ਤਾਂ ਕਦੇ ਗਏ ਤੁਸੀਂ ਇਸ ਤਰ੍ਹਾਂ ਗਈ ਗਿਆ ਜੀ ਬਸ ਤੁਹਾਨੂੰ ਪਤਾ ਹੀ ਉਸ ਲਈ ਕੀ ਸੋਚਣਾ ਕਿਸੇ ਨੇ ਉਹ ਤਾਂ ਇਹੀ ਸੋਚਦੇ ਨੇ ਵੀ ਕੰਮ ਦਾ ਤਾਂ ਬੰਦਾ ਹੈ ਹੀ ਨਹੀਂ ਹੂੰ ਮੈਂ ਉਹ ਕੀ ਕਰ ਸਕਦਾ ਕੰਮ ਹੂੰ ਹਾਂ ਸਾਲਾ ਤਾਂ ਕੀ ਜਣੇ ਤੋੜ ਦਿੰਦੇ ਨੇ ਹੂੰ ਮੈਨੂੰ ਲੱਗਦਾ ਨਹੀਂ ਇਹ ਕੰਮ ਨਹੀਂ ਕਰ ਸਕਦਾ ਹੂੰ ਕੀ ਕਰਨਾ ਚਾਹੁੰਦੇ ਹੁਣ ਕੀ ਚਾਹੁੰਦੇ ਮੈਂ ਤਾਂ ਇਹ ਚਾਹੁੰਦਾ ਵੀ ਚੱਲ ਜੇ ਮੈਨੂੰ ਕੋਈ ਸਾਧਨ ਬਣਦਾ ਹੁਣ ਜਾਣ ਦਾ ਬਾਹਰ ਇਕ ਨੂੰ ਮੈਂ 4-5 ਘੰਟੇ ਬੈਠਿਆ ਵੀ ਰਹਿ ਸਕਦਾ ਤੇ ਬੈਠ ਕੇ ਵੀ ਮੈਂ ਕੋਈ ਕੰਮ ਕਰ ਸਕਦਾ ਕੋਈ ਰਿਸ਼ਤੇਦਾਰ ਨੇ ਤੁਹਾਡੀ ਸਾਰ ਨਹੀਂ ਲਿੱਤੀ ਕੋਈ ਰਿਸ਼ਤੇਦਾਰ ਵੀ ਇੰਨੇ ਰਿਸ਼ਤੇਦਾਰ ਹੁੰਦੇ ਵੀ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਕਿਸ ਹਾਲਾਤਾਂ ਚ ਕੋਈ ਰਿਸ਼ਤੇਦਾਰ ਕੋਈ ਨਹੀਂ ਪੁੱਛਿਆ ਹਾਂ ਮੈਨੂੰ ਪਿੰਡ ਨੇ ਮਦਦ ਜੁਰੂ ਅੱਜ ਵੀ ਉਹਨੇ ਉਹਦਾ ਸਹਾਨ ਪਿੰਡ ਦਾ ਵੀ ਜੇ ਕਿਤੇ ਇਹ ਪੈਸੇ ਉਹ ਸਭ ਮੈਂ ਨਾ ਇਕੱਠੇ ਕਰਕੇ ਦਿੰਦੇ ਮੇਰਾ ਆਪਰੇਸ਼ਨ ਵੀ ਨਹੀਂ ਜਿਹਾ ਕੇਸੇ ਰਿਸ਼ਤੇਦਾਰ ਨੇ ਭਰਾ ਹੈਗੇ ਤੁਹਾਡੇ ਮੈਂ ਕੱਲ ਲਈ ਮਾਪੇ ਦੋ ਕੱਲਾ ਪਤ ਭੈ ਭੈਣ ਬੈ ਚਲੂ ਬੈ ਹੀ ਹੋਏ ਆ ਉਹ ਵੀ ਤੁਨ ਪਤਾ ਮਾਰੇ ਹਲਾਕ ਸਾਫ ਸਾਫ ਛੱਡ ਜਾਂਦੇ ਕਦੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਨੂੰ ਮਦਦ ਦੀ ਲੋੜ ਹੈ ਤੁਸੀਂ ਮੇਰੀ ਮਦਦ ਕਰੋ ਕੀਤੀ ਤਾਂ ਬਥੇਰੀ ਹੈ ਪਰ ਨਹੀਂ ਕੋਈ ਨਹੀਂ ਆਉਂਦਾ ਉਸ ਸਮੇਂ ਕੋਈ ਨਹੀਂ ਆਉਂਦਾ ਅਗਲਾ ਕਹਿੰਦਾ ਬਗਾਰੀ ਗੜ ਪਾਉਣੀ ਹੈ ਵੀ ਇਹਨੇ ਕਿਹੜੋ ਕੋ ਸਾਥ ਦੇਣਾ ਸੰਦਰਦਾ ਤਾਂ ਕੋਈ ਛੇਦੀ ਬੁਲਾਉਂਦਾ ਨਹੀਂ ਅਗਲਾ ਕਹਿੰਦਾ ਜੇ ਕਿਸੇ ਨਾਲ ਆਏ ਲੋਵੀ ਕਰਨੀ ਅਗਲਾ ਕਹਿੰਦਾ ਯਾਰ ਪਰੇ ਦੀ ਹੁੰਨਗਾ ਜੇ ਇਹਨੇ ਕੋਈ ਨਾ ਕੋਈ ਬਗਾਰ ਨਾ ਪਾ ਦੇ ਬਗਾਰ ਨਾ ਪਾ ਦੇ ਹਾਂ ਹਾਲਾਤ ਕਰਾਉਂਦੀ ਸਥਿਤੀ ਦੇਖ ਕੇ ਹਰੇਕ ਭਾਈ ਪਰ ਯਾਨੀ ਮੈਨੂੰ ਪਿੰਡ ਨੇ ਕੋ ਅਜੀਬ ਜਿਹਾ ਬਚਿਆ ਬੈਠਾ ਤਾਂ ਅੱਜ ਪਿੰਡ ਦੇ ਵਿਹਾਰੇ ਸਿਰ ਤੇ ਬੈਠਾ ਹੂੰ ਵੀਲ ਚੇਅਰ ਤੇ ਕੰਮ ਕਰਦੇ ਸਾਰ ਹਾਂ ਵੀਲ ਚੇਅਰ ਤੇ ਮਾਣੋ ਮੋਟਾ ਜਿਹਾ ਘਰ ਦਾ ਵੀ ਹੈ ਘਰੇ ਵੀ ਬੈਠੇ ਹਾਂ ਕੰਮ ਨਾ ਵੀ ਕੀ ਮੈਂ ਹੱਤੋਂ ਵੱਦ ਮੈਂ ਇੱਥੇ ਆ ਜਾਂਦੇ ਬੱਚੇ ਛੱਡ ਜਾਂਦੇ ਨੇ ਵੀ ਯਾਨੀ ਮੈਂ ਚੱਲ ਨਹੀਂ ਸਕਦਾ ਹੁਣ ਜੇ ਮੈਂ ਕਹਾ ਵੀ ਇੱਥੋਂ ਮੈਨੂੰ ਕੋਈ ਪਿੰਡ ਦਾ ਘਰ ਦਿਆਂ ਤੋਂ ਇਲਾਵਾ ਮੈਨੂੰ ਕੋਈ ਨਹੀਂ ਹੱਥਾ ਦਿੱਤਾ ਨਿਰਾਸ਼ਾ ਹੁੰਦੀ ਹੈ ਮਨੋਂ ਇਹ ਚੀਜ਼ ਨਿਰਾਸ਼ਾ ਹੀ ਆਈ ਆਸ਼ਾ ਦਾ ਕਾਦੀ ਹੈ ਹੌਸਲਾ ਕਾਦਾ ਹੁੰਦਾ ਅੰਦਰ ਉਹਦਾ ਬੰਦਾ ਟੁੱਟਦਾ ਹੀ ਹੈ ਜੇ ਕੰਮ ਛੁੱਟ ਜਵੇ ਬੰਦੇ ਦਾ ਤਾਂ ਉਹ ਵੈਸੇ ਹੀ ਸਦਵੇ ਚ ਚੱਲ ਜਾਂਦਾ ਤੁਸੀਂ ਤਾਂ ਕੰਮ ਕਰ ਨਹੀਂ ਸਕਦੇ ਕਰ ਨਹੀਂ ਸਕਦਾ ਉਹ ਤਾਂ ਚੰਗੇ ਭਲੇ ਜੀ ਬੰਦਾ ਬੰਦਾ ਚਾਰ ਦਿਨ ਬਿਮਾਰ ਉਹ ਨਹੀਂ ਨਹੀਂ ਪੁੱਛਦਾ ਮੈਂ ਤਾਂ ਫੇਰ 3 ਸਾਲ ਦਾ ਬੈਠਾ ਅਨਾਉਂਸਮੈਂਟ ਕਰਨਾ ਚਾਹੁੰਦੇ ਸੀ ਜੀ ਬੱਚੇ ਮੈਂ ਤਾਂ ਹੁਣ ਆਪਦੇ ਬੱਚਿਆਂ ਨੂੰ ਮੇਰੇ ਇੱਕ ਤਾਂ ਆਪਣੇ ਆਪ ਕੋਲ ਸਿਨਗ ਕਰਨਾ ਤੇ ਉਨਾਣਾ ਚਾਹੁੰਦਾ ਸੀ ਪੜਾਉਣਾ ਜਾਂ ਪੜਦੀ ਉਹ ਆਪਦੇ ਖਰਚ ਤੇ ਆਪ ਪੜਦੀ ਆਪ ਦਾ ਧੜੀ ਜੁੱਤ ਲਾਏ ਹੁੰਦੇ ਮੈਂ ਕਹਿੰਦਾ ਭਾਈ ਤੁਸੀਂ ਆਪ ਦਾ ਪੜ੍ਹ ਲਓ ਜੀ ਪੜ੍ਹੂਗੇ ਨਹੀਂ ਪੜਾਂਗੇ ਭਾਈ ਵੱਡੀ ਬੇਟੀ ਨੇ ਤਾਂ ਛੱਡਤੀ ਸੀ ਸਾਰਾ ਕੁਝ ਪੜਾਈ ਛੱਡਤੀ ਹੂੰ ਨੇ ਪੜਾਈ ਛੱਡ ਕੇ ਮੇਰੇ ਤੇ ਰਹੀ ਹੈ ਹੂੰ ਲੱਗ ਜੇ ਸਹੀ ਹੁੰਦੇ ਫਿਰ ਉਹਨਾਂ ਨੂੰ ਵਧੀਆ ਫਿਊਚਰ ਜਿਹੜਾ ਬਣਾਉਂਦੇ ਵਧੀਆ ਫਿਊਚਰ ਮਿਲ ਜਾਂਦਾ ਹੁਣ ਕੀ ਅਪੀਲ ਕਰਦੇ ਆ ਫਿਰ ਲੋਕਾਂ ਨੂੰ ਲੋਕਾਂ ਮੈਂ ਤਾਂ ਇਹ ਅਪੀਲ ਕਰਦਾ ਵੀ ਜੇ ਮੈਨੂੰ ਕੋ ਸਮਰਥਨ ਮਿਲੇ ਮਿਲ ਜੇ ਕਿਤੇ ਪਾਸੇ ਮੈਂ ਮੇਰਾ ਆਪ ਦਾ ਕੰਮ ਕਰਨ ਯੋਗ ਹੋ ਜਾ ਹੂੰ ਮੇਰੇ ਮਤੇ ਜੀ ਚੋਣ ਅਭੀ ਕਿ세 ਪਾਸੇ ਮਿਲੇ ਵਿਚਾਲੇ ਆਬਦਾ ਰੋਟੀ ਪਾਣੀ ਆਬਦਾ ਘਰ ਖਾਣ ਜਗ੍ਹਾ ਹੋ ਜਾ ਹੂੰ ਕਿ ਕਿਸੇ ਦੇ ਆਸਰੇ ਦੇ ਨਾ ਬੈਠੇ ਹੂੰ ਤਾਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਐਨ ਜੀਓਸ ਵੀ ਹੈਗੀਆਂ ਨੇ ਜੋ ਵੀਰ ਜੀ ਉਹਨਾਂ ਦੀ ਮਦਦ ਕਰ ਸਕਦੇ ਕਿਉਂਕਿ ਬਹੁਤ ਸਾਰੇ ਸਾਡੇ ਵਿਊਅਰਸ ਵੀ ਹੈਗੇ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵੀਰ ਜੀ ਉਹਨੇ ਜਿਹੜੇ ਨੇ ਉਹ ਕੰਮ ਕਰਨਾ ਚਾਹੁੰਦੇ ਨੇ ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਕੰਮ ਨਹੀਂ ਕਰ ਸਕਦੇ ਕਿਉਂਕਿ ਪੈਰ ਇਹਨਾਂ ਦੇ 3 ਸਾਲ ਤੋਂ ਖੜਕੇ ਨੇ ਪੈਰ ਤੋਂ ਇਹ ਉੱਠ ਨਹੀਂ ਸਕਦੇ ਇਹਨਾਂ ਨੂੰ ਜੇ ਅੱਗੇ ਪਿੱਛੇ ਕਿਤੇ ਵੀ ਲੈ ਕੇ ਜਾਣਾ ਹੁੰਦਾ ਹੈ ਤਾ ਇਹਨਾਂ ਦੇ ਕੋਈ ਕੋਈ ਸਹਾਰਾ ਬਣਦਾ ਉਸ ਤੋਂ ਬਾਅਦ ਇਹ ਅੱਗੇ ਪਿੱਛੇ ਕਿਤੇ ਜਾ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਬਾਈ ਜੀ ਉਹਨਾਂ ਦੀ ਜੜੀ ਹੈ ਮਦਦ ਹੋ ਸਕੇ ਇਹਨਾਂ ਨੂੰ ਇੱਕ ਵੀਲਚੇਅਰ ਦੀ ਜ਼ਰੂਰਤ ਹੈ ਕਿਉਂਕਿ ਵੀਲਚੇਅਰ ਨਾਲ ਕੋ ਹੈਗੀ ਹੈ ਇਹ ਸਹੀ ਤਰੀਕੇ ਨਾਲ ਨਹੀਂ ਚੱਲਦੀ ਅਸੀਂ ਦੇਖਿਆ ਸਹੀ ਤਰੀਕੇ ਨਾਲ ਨਹੀਂ ਚੱਲਦੀ ਤੇ ਜਿਹੜਾ ਇਹਨੂੰ ਚਲਾਉਣ ਦੇ ਵਿੱਚ ਵੀ ਕਾਫੀ ਦਿੱਕਤ ਆਉਂਦੀ ਹੈ ਕਿਉਂਕਿ ਪੈਰ ਦੇ ਨਾਲ ਇਹ ਕੁਝ ਕਰ ਨਹੀਂ ਸਕਦੇ ਤੇ ਜੇ ਇਹ ਇਲੈਕਟ੍ਰੋਨਿਕ ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਵਹੀਕਲ ਮਿਲਦਾ ਤਾਂ ਇਹ ਆਪਣਾ ਰੋਜ਼ਗਾਰ ਜਿਹੜਾ ਵਾ ਉਹ ਕਰ ਸਕਦੇ ਨੇ ਕਿਉਂਕਿ ਪਿੱਛੇ ਤਿੰਨ ਧੀਆ ਵੀ ਨੇ ਉਹਨਾਂ ਦਾ ਵਿਆਹ ਵੀ ਕਰਨਾ ਹੈ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਜੜੀਆਂ ਗੱਲਾਂ ਹੁੰਦੀਆਂ ਨੇ ਉਹ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਤੱਕ ਪਹੁੰਚੇ ਤਾਂ ਬਾਈ ਜੀ ਉਹਨਾਂ ਦੀ ਜਿਹੜੀ ਹੈ ਮਦਦ ਹੋ ਸਕੇ